ਵੇਖਾਂ ਕਿੱਦਾਂ ਲੰਮੇ ਪਏ, ਕੋਈ ਕੰਮ ਦੀ ਫਿਕਰ ਹੀ ਨਹੀਂ ਹੈਗੀ। ਉੱਠੋ ਤਾਂ, ਮੈਂ ਜਦੋਂ ਵੇਖਾਂ ਬਸ ਲੰਮੇ ਹੀ ਪਏ ਰਹਿੰਦੇ ਤੁਸੀਂ, ਕੰਮ ਵੀ ਕੋਈ ਕਰ ਲਿਆ ਕਰੋ।
ਕੀ ਕੰਮ ਕਰਨਾ ਹੁਣ ਮੈਂ? ਵਿਹਲਾ ਹੀ ਆ, ਕੰਮ ਹੈ ਹੀ ਕੋਈ ਨਹੀਂ।
ਕੀ ਕੰਮ ਕਰਨਾ?
ਤੂੰ ਖੱਬੀ ਰਹਿੰਦੀ ਆ, ਕੀ ਹੋ ਗਿਆ ਹੁਣ ਤੈਨੂੰ?
ਤੁਹਾਡੀ ਮੰਮੀ ਖਪਾਉਂਦੀ ਮੈਨੂੰ, ਮੈਂ ਕੀ ਕਰਾਂ? ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ, ਕੰਮ ਕਰ ਲੈ, ਕੰਮ ਕਰ ਲੈ। ਮੈਂ ਤਾਂ ਨਹੀਂ ਕੰਮ ਕਰਨਾ।
ਉਹ ਮੰਮੀ ਸੱਚੀ ਆ, ਤੂੰ ਕਮਾਉਣੀ ਉਹਨੂੰ।
ਆਹੋ, ਹੁਣ ਮੈਂ ਖਪਾਉਣ ਲੱਗ ਗਈ ਕਿ ਉਹਨਾਂ ਨੂੰ? ਜਦੋਂ ਉਹ ਗੱਲਾਂ ਕਰਦੇ ਉਹਨਾਂ ਦਾ ਨਹੀਂ ਪਤਾ ਲੱਗਦਾ ਤੁਹਾਨੂੰ।
ਸੰਦੀਪ, ਜੋ ਤੈਨੂੰ ਇੰਨਾ ਪਿਆਰ ਨਾਲ ਸਮਝਾਇਆ ਉਹਨਾਂ ਨੇ, ਮੈਂ ਤੈਨੂੰ ਸਮਝਾਇਆ ਵੀ ਚੱਲ ਕੋਈ ਗੱਲ ਨਹੀਂ, ਸਿੱਖ ਲੈ ਰੋਟੀ ਹੌਲੀ ਹੌਲੀ। ਤੂੰ ਤਾਂ ਇੱਕੋ ਹੀ ਗੱਲ ਫੜੀ ਆ ਬਸ, ਮੈਂ ਸਿੱਖਣੀ ਨਹੀਂ, ਮੈਂ ਸਿੱਖਣੀ ਨਹੀਂ।
ਜਦੋਂ ਮੈਂ ਮੰਮੀ ਨੂੰ ਪਿਆਰ ਨਾਲ ਕਿਹਾ ਸੀ ਕਿ ਮੈਂ ਸਿੱਖ ਲੂੰਗੀ, ਸਿੱਖ ਲੂੰਗੀ, ਫਿਰ ਕਿਉਂ ਪਿੱਛੇ ਪੈ ਗਏ ਮੇਰੇ?
ਉਹ ਉਹਨਾਂ ਨੂੰ ਇਹ ਚੱਲ ਕੋਈ ਗੱਲ ਨੀ, ਮੈਂ ਬਹਿ ਕੇ ਖਾਵਾਂ ਕਰਾਂਗੀ, ਹੋਰ ਵੀ ਤਾਂ ਕੰਮ ਕਰਦੇ ਹੀ ਕਰਦੇ ਹੋ।
ਉਦਾਂ ਮੈਂ ਬਿਠਾ ਕੇ ਖਵਾ ਲੈਣੀਆਂ ਸੀ, ਹੁਣ ਤਾਂ ਨਹੀਂ ਮੈਂ ਖਵਾਲਦੀ, ਜੋ ਮਰਜ਼ੀ ਕਰ ਲਓ। ਨਾਲੇ ਉਹ ਧਮਕੀਆਂ ਦਿੰਦੇ ਆ ਕਿ ਚੱਲ ਜਾ।
ਤੂੰ ਚੰਗੀ ਜਿੱਦ ਫੜੀ। ਕਿਹੜੀ ਧਮਕੀ ਦਿੰਦੇ?
ਮੰਮੀ ਨਾ ਮੈਨੂੰ ਘਰੋਂ ਕੱਢਣ ਦੀਆਂ ਧਮਕੀਆਂ ਦਿੰਦੇ ਆ। ਇਹ ਕਿਉਂ ਗੱਲ ਕਰਦੇ ਬਾਰ-ਬਾਰ ਫਿਰ?
ਉਹ ਕੋਈ ਗੱਲ ਨਹੀਂ, ਮੈਂ ਕਰ ਲੈਣਾ, ਮੰਮੀ ਨਾਲ ਗੱਲ ਕਰ ਲੈਣਾ।
ਮੰਮੀ ਫਿਰ ਤਿਆਰ ਰਹਿਣ ਥਾਣੇ ਕਚਹਿਰੀਆਂ 'ਚ ਜਾਣ ਲਈ।
ਉਹ ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ। ਕੱਲ ਤੂੰ ਅਜੇ ਵਿਆਹ ਕੇ ਆਈ ਆ, ਹੁਣੇ ਥਾਣੇ ਚੱਲ ਜਾਓ।
ਤੁਸੀਂ ਤੇ ਨਵੀਂ ਨਵੀਂ ਵਿਆਹੀ, ਮੈਨੂੰ ਰੱਖਿਆ ਹੀ ਨਹੀਂ ਆ। ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ, ਕੰਮ ਕਰ ਲੈ, ਕੰਮ ਕਰ ਲੈ। ਮੈਂ ਤਾਂ ਨਹੀਂ ਕਰਨਾ ਕੰਮ ਹੁਣ, ਠੀਕ ਆ ਨਾ? ਅੱਗੇ ਮੈਂ ਕਰ ਲੈਣਾ ਸੀ।
ਮੈਂ ਤੈਨੂੰ ਪਿਆਰ ਨਾਲ ਕਹਿੰਦਾ ਰਿਹਾ ਨਾ, ਤੂੰ ਮੇਰੇ ਨਾਲ ਕਿੱਦਾਂ ਬੋਲਦੀ?
ਤੁਹਾਡੇ ਨਾਲ ਕਿੱਦਾਂ ਬੋਲਦੀ ਆ? ਖਪਾ ਤੇ ਸਾਰਾ ਦਿਨ ਉਹ ਦਿੰਦੇ ਮੈਨੂੰ, ਜੋ ਸਵੇਰ ਤੋਂ ਉੱਠਦੀ ਇੱਕੋ ਗੱਲ, ਬਸ ਇੱਕੋ ਗੱਲ।
ਉਹ ਕੋਈ ਗੱਲ ਨੀ, ਮੈਂ ਸਮਝਾ ਦੇਣਾ ਉਹਨੂੰ, ਨਹੀਂ ਲੜਦੇ ਉਹਦੇ ਨਾਲ।
ਸਮਝਾ ਦਿੰਦੇ, ਤੁਸੀਂ ਨਹੀਂ ਸਮਝਾਉਣਾ ਹੈਗਾ, ਮੈਨੂੰ ਸਮਝਾਉਣਾ ਪੈਣਾ ਵਾ।
ਸਾਰੇ ਟੱਬਰ ਨੇ ਇੱਕੋ ਹੀ ਗੱਲ ਫੜ ਲਈ ਬਸ।
ਬਸ ਇਹੋ ਹੀ ਕੰਮ ਕਰਦੇ ਰਿਹਾ ਕਰੋ, ਕਦੀ ਫੋਨ ਵੇਖ ਲਿਆ, ਕਦੀ ਅਖਬਾਰ ਪੜ੍ਹ ਲਈ। ਇਹ ਨਾ ਵੇਖਿਆ ਕਰੋ ਕਿ ਸਾਡੇ ਘਰ ਵਿੱਚ ਬਣ ਕੀ ਰਿਹਾ ਵਾ।
ਤੇ ਮੈਂ ਕੀ ਕਰਾਂ ਪਹਿਲਾਂ?
ਕਰਨਾ ਕੀ ਆ, ਮੈਂ ਤਾਂ ਆਂਦੀ ਹੁੰਦੀ ਸੀ ਵੀ ਲਵਲੀ ਤੇ ਜੋਤ ਹੀ ਔਖੇ ਰਹਿਣ, ਪਰ ਮੈਨੂੰ ਨਹੀਂ ਪਤਾ ਵੀ ਮੇਰੀਆਂ ਕੀਤੀਆਂ ਜਿਹੜੀਆਂ ਮੇਰੇ ਗਾੜੀ ਆ ਜਾਣੀਆਂ ਵਾ। ਆ ਕਲੰਕ ਖਾਨਾ ਜਿਹੜਾ ਸਾਡੇ ਘਰ ਆ ਗਈ ਆ ਨਾ, ਨਹੁੰ ਲੈਣ ਦੀ ਆ, ਇਹਨੇ ਮੈਨੂੰ ਬਹੁਤ ਦੁਖੀ ਕੀਤਾ ਵਾ।
ਫੇਰ ਕੋਈ ਗੱਲ ਹੋਈ ਆ ਹੁਣ?
ਗੱਲ ਕੀ ਹੋਣੀ ਆ, ਮੈਂ ਤਾਂ ਪਿਆਰ ਨਾਲ ਗਈ ਵੀ ਪੁੱਤ ਉਠਾ ਰਸੋਈ ਵਿੱਚ ਕੰਮ ਕਰ ਲਈਏ। ਗਾੜੀ ਇੰਨੀਆਂ ਗੱਲਾਂ ਕੀਤੀਆਂ, ਮੈਂ ਨੀ ਕੰਮ ਕਰਨਾ, ਮੈਨੂੰ ਨੀ ਲੋੜ। ਮੈਂ ਸਮਝਾਇਆ, ਵੇਖ ਪੁੱਤ, ਉਹਨੇ ਦਲਜੀਤ ਨੇ ਵੀ ਰੋਟੀ ਖਾਣੀ ਆ, ਕੱਲ ਨੂੰ ਬਾਲ ਬੱਚਾ ਹੋਣਾ, ਉਹਨਾਂ ਨੂੰ ਰੋਟੀ ਕਿੱਦਾਂ ਖਵਾ ਲਿਆ ਕਰੇਂਗੀ? ਤੈਨੂੰ ਮੈਂ ਜਾਸ ਖਾਲਦੀ ਆ। ਤਾਂ ਆਂਦੀ ਪਹਿਲਾਂ ਕਿੱਦਾਂ ਖਵਾਲਦੇ ਹੋ? ਜਿੱਦਾਂ ਪਹਿਲਾਂ ਖਵਾਲਦੇ ਹੋ ਓਦਾਂ ਖਵਾਲੀ ਜਾਓ।
ਨਹੀਂ, ਤੂੰ ਉਹਨੂੰ ਕਹਿਣਾ ਵੀ ਇਹ ਤੇ ਮੇਰੇ ਹੱਥ ਪੈਰ ਕੰਮ ਕਰਦੇ ਆ ਤੇ ਮੈਂ ਖਵਾਲੀ ਜਾਂਦੀ ਆ, ਤੇ ਜਿੱਦਣ ਬਹਿ ਗਈ ਤੇ ਫੇਰ ਕੀ ਬਣੂਗਾ?
ਨਹੀਂ, ਮੈਂ ਇਹ ਗੱਲ ਕਹੀ, ਮੈਂ ਕਿਹਾ ਉਦੋਂ ਤੇ ਸੀ ਉਹ ਕੁਆਰਾ ਤੇ ਮੈਨੂੰ ਮਜਬੂਰੀ ਵਸ ਪਕਾਉਣੀ ਪੈਂਦੀ ਸੀ, ਹੁਣ ਮੈਂ ਵਿਆਹਿਆ ਵਾ, ਇਹ ਥੋੜਾ ਵੀ ਸਾਰਾ ਕੰਮ ਜਿਹੜਾ ਮੇਰੇ ਹੀ ਸਿਰ ਤੇ ਪੈ ਜਾਣਾ ਵਾ।
ਫੇਰ?
ਸੱਚ ਹੀ ਲੋਕੀ ਆਂਦੇ ਆ, ਜੇ ਕਿਸੇ ਦਾ ਬੁਰਾ ਕਰੀਏ ਨਾ, ਆਪਣਾ ਪਹਿਲਾਂ ਹੁੰਦਾ ਵਾ। ਮੈਂ ਉਹਨਾਂ ਭੈਣ ਭਰਾਵਾਂ ਦੇ ਦੁਆਲੇ ਹਾਂ, ਆਪਣੇ ਘਰ ਵਿੱਚ ਅੰਤਰਾ ਗਰਕ ਗਿਆ ਹੀ ਕੰਮ।
ਰਮਨ, ਮੈਂ ਤੈਨੂੰ ਬੜਾ ਸਮਝਾਉਂਦਾ ਹੁੰਦਾ ਸੀ, ਪਰ ਤੂੰ ਕਹਿੰਦੀ ਹੁੰਦੀ ਵੀ ਨਹੀਂ, ਕੋਈ ਗੱਲ ਨਹੀਂ, ਤੁਸੀਂ ਕਰੋ ਜਦੋਂ ਮੈਂ ਕਹਿਣ ਡਈ ਤਾਂ ਹੁਣ ਚੰਗੀ ਰਹੀ ਆ।
ਉਹਨੂੰ ਸਮਝਾ ਦਿਓ ਤੁਸੀਂ ਆਪ ਵੀ ਕੁੜੀਏ ਕੰਮ ਤੈਨੂੰ ਕਰਨਾ ਪੈਣਾ, ਜ਼ਿਮੀਂਦਾਰਾ ਸਾਡਾ ਘਰ ਵਾ, ਚਾਰ ਬੰਦੇ ਬਾਹਰ ਲੱਗੇ ਹੋਏ, ਚਾਹ ਪਾਣੀ ਵੀ ਉਹਨਾਂ ਦਾ ਘੱਲਣਾ ਪੈਣਾ, ਰੋਟੀ ਪਾਣੀ ਵੀ ਪਕਾ ਕੇ ਘੱਲਣਾ ਪੈਣਾ। ਜੇ ਨਹੀਂ ਨਾ, ਮੈਂ ਤਾਂ ਕਿਹਾ ਹੀ ਆ ਵੀ ਤਿੱਤਰਾਂ ਬਣ ਜਾ ਇੱਥੋਂ, ਕੱਪੜੇ ਪਾ ਲਾ ਬੈਗ 'ਚ।
ਮੈਂ ਉਹਨੂੰ ਕੀ ਕਵਾਂ? ਤੂੰ ਆਪਣੀ ਭੈਣ ਨੂੰ ਫੋਨ ਕਰ ਹਾਂ, ਇਹਦੇ ਮਾਂ ਪਿਓ ਨੂੰ ਲੈ ਕੇ ਆਉਣ।
ਭੈਣ ਦਾ ਤਾਂ ਸਾਰਾ ਸਿਆਪਾ ਹੋਇਆ। ਜਦੋਂ ਰਿਸ਼ਤਾ ਕਰਾਉਣਾ ਸੀ ਉਦੋਂ ਸਿਫਤਾਂ ਦੇ ਪੁਲ ਹੀ ਬੰਨੀ ਜਾਂਦੀ, ਕੁੜੀ ਤੇ ਏਦਾਂ ਵਾ, ਕੁੜੀ ਤਾਂ ਧਾਰਾਂ ਕੱਢਦੀ ਆ, ਕੁੜੀ ਤਾਂ ਕੰਮ ਕਰਦੀ ਆ। ਜੇ ਹੁਣ ਖੱਤੀ ਨੂੰ ਮੈਂ ਫੋਨ ਕੀਤਾ ਵੀ ਆਣ ਕੇ ਮੇਰੀ ਗੱਲ ਸੁਣ ਜਾ, ਹੁਣ ਆਂਦੀ ਮੇਰਾ ਟਾਈਮ ਨਹੀਂਗਾ, ਭਾਜੀ ਤੇਰਾ ਕੰਬਾਈਨ ਤੇ ਗਿਆ ਵਾ। ਮੈਂ ਕਿਹਾ ਫਿਰ ਭਾਜੀ ਨੇ ਨੀ ਆਉਣਾ 2 ਮਹੀਨੇ, ਤੇ ਤੂੰ ਨਾ ਵੜੀ ਇੱਥੇ ਚੰਗਾ, ਇੱਥੇ ਭਾਵੇਂ ਬੰਦਾ ਮਰ ਜੇ ਇੱਕ ਅੱਧਾ।
ਆਹੋ, ਡੇਢ ਮਹੀਨਾ ਤਾਂ ਲੱਗ ਜਾਣਾ ਸੀਜ਼ਨ ਨੂੰ ਹੀ।
ਜਾਣ ਤੋਂ ਜਾਂਦੀ ਆ ਤੇ ਮੈਂ ਕਹਿ ਆਈ ਆ, ਮੈਂ ਕਿਹਾ ਪਾ ਕੱਪੜੇ, ਤੇ ਗਾੜੀਆਂ ਦੀ ਮੈਂ ਨੀ ਜਾਂਦੀ, ਤੁਹਾਨੂੰ ਕੱਢੂੰਗੀ। ਮੈਂ ਕਿਹਾ ਤੂੰ ਮੈਨੂੰ ਕੱਢੇਂਗੀ ਨਾ, ਘਰ ਬਾਰ ਬਣਾਉਣ ਵਾਲੀ ਮੈਂ, ਤੇ ਤੂੰ ਮੈਨੂੰ ਕੱਢੇਂਗੀ। ਵੇਖੋ ਚਾਤਰਗਿਰੀਆਂ।
ਤੇ ਉਹ ਤੇ ਗੱਲ ਸੱਚੀ ਕਹੀ ਉਹਨੇ, ਆਦਤ ਦੀ ਮਾਲਕ ਬਣ ਗਈ ਆ ਉਹ।
ਤੁਸੀਂ ਨਾ ਮੇਰੀ ਗੱਲ ਸੁਣਿਓ ਚੰਗਾ, ਉਹੋ ਹੀ ਸੱਚੀਆਂ ਗੱਲਾਂ ਕਰਦੀ, ਮੈਂ ਤਾਂ ਸਾਰੀ ਉਮਰ ਝੂਠੀਆਂ ਹੀ ਕਰਦੀ ਰਹੀ।
ਉਹ ਆਪਣੇ ਤਾਂ ਸਹੀ ਆ। ਹੁਣ ਡੈਡੀ ਨੂੰ ਕਹਿ ਵੀ ਲਾ ਫੁਲਕੇ, ਜਿਹੜੇ 5 ਕਿੱਲੇ ਆਏ ਆ ਨਾ ਦਾਜ ਚ।
ਜੇ ਮੇਰੇ ਕੋਲ ਗਲਤੀ ਹੋ ਹੀ ਗਈ ਆ, ਮੈਂ ਖੁਰਿਆ ਕਿੰਨਾ ਕੁ ਪਛਤਾਉਣ ਡਈ ਆ, ਹੱਥਾਂ ਨੂੰ ਦੰਦੀਆਂ ਵੱਢਣ ਡਈ ਆ, ਉਹ ਮੌਕਾ ਮੇਰੇ ਹੱਥ ਨਹੀਂ ਆਉਣ ਡਿਆ। ਤੇ ਤੁਸੀਂ ਬਾਰ-ਬਾਰ ਇੱਕੋ ਗੱਲ ਤੇ ਸੂਈ ਟਕਾਈ ਆ, ਪੈਲੀ ਨੂੰ ਕਹਿ ਫੁਲਕੇ ਲਾ, ਪੈਲੀ ਏਦਾਂ ਵਾ, ਪੈਲੀ ਓਦਾਂ ਵਾ। ਬੰਦੇ ਕੋਲ ਗਲਤੀ ਹੋ ਹੀ ਜਾਂਦੀ ਆ, ਜਦੋਂ ਆਪ ਗਲਤੀ ਕਰ ਦਿੰਦੇ ਉਦੋਂ।
ਤੇ ਬਹੂ ਗਲਤੀ ਹੋਈ ਨਹੀਂ ਤੇ ਕੀਤੀ ਤੂੰ ਆਪ।
ਉਹ ਚੰਗਾ ਬਾਬਾ, ਤੁਹਾਡੇ ਵੱਲ ਦੱਸਣ ਆਈ ਹਾਂ, ਤੁਸੀਂ ਸਗੋਂ ਸਿਰ ਦੇ ਵਾਲਾਂ ਨੂੰ ਪੈ ਗਏ। ਆਹ ਜੋੜੇ ਹੱਥ ਚੰਗਾ।
ਉਹ ਜਾ ਜਾ ਕੇ ਆਪਣਾ ਕੰਮ ਕਰ।
ਮੇਰੇ ਕੋਲ ਵੀ ਨੀ ਪੱਕਦੀਆਂ, ਮੈਂ ਵੀ ਨੀ ਪਕਾਉਣੀਆਂ, ਖਾ ਲਿਓ ਉਹਦੀਆਂ ਪੱਕੀਆਂ।
ਚੱਲ ਆਪ
ਚੰਗਾ ਫਿਰ ਚੱਲ, ਦੁਪਹਿਰ ਜੋਗੇ ਚੌਲ ਵੀ ਹੈਗੇ ਆ, ਸਬਜ਼ੀ ਵੀ ਹੈਗੀ।
ਮੰਮੀ,
ਹਾਂ ਪੁੱਤ।
ਸੰਦੀਪ ਨਾਲ ਕੀ ਗੱਲ ਹੋਈ ਆ?
ਸੰਦੀਪ ਨਾਲ ਕਾਹਦੀ ਗੱਲ ਹੋਣੀ ਆ? ਸੰਦੀਪ ਨੂੰ ਮੈਂ ਕਿਹਾ ਸੀ ਵੀ ਉੱਠ ਕੇ ਆ ਬਾਹਰ ਤੇ ਤੈਨੂੰ ਦੱਸਾਂ ਕੰਮ ਕਰ ਕੋਈ, ਤੇ ਗਾੜੀਆਂ ਸਵਾਲ ਜਵਾਬ ਕਰਦੀ ਆ, ਆਂਦੀ ਮੈਂ ਕੰਮ ਹੀ ਨੀ ਕੋਈ ਕਰਨਾ।
ਹਾਂਜੀ, ਉਹ ਮੈਨੂੰ ਕਹਿੰਦੇ ਧਮਕੀਆਂ ਦੇਣ ਦੇ ਬਾਹਰ ਜਾਣ ਦੀਆਂ, ਘਰੋਂ ਕੱਢ ਦੇਣਾ ਮੈਂ।
ਤੇ ਜਦੋਂ ਕੰਮ ਨੀ ਕਰਨਾ ਤੇ ਇੱਥੇ ਮੂੰਹ ਵੇਖਣਾ ਉਹਦਾ ਫਿਰ ਮੈਂ। ਗਾੜੀਆਂ ਮੇਰੀਆਂ ਦੱਸਦੀਆਂ ਵੀ ਮੰਮੀ ਮੈਨੂੰ ਧਮਕੀਆਂ ਦੇਣ ਡਈ, ਤਾਂ ਆਪਣੀਆਂ ਨੀ ਦੱਸੀਆਂ।
ਮੰਮੀ, ਉਹਨੇ ਨੀ ਕਿਤੇ ਵੀ ਜਾਣਾ ਸੰਦੀਪ ਨੇ, ਠੀਕ ਹੈ ਨਾ? ਹੋਰ ਕਿਸੇ ਨੂੰ ਤਕਲੀਫ ਆ ਨਾ, ਉਹ ਚੱਲ ਜੇ।
ਬੱਲੇ ਵੇ ਤੇਰੇ, ਤੂੰ ਵੀ ਜ਼ਬਾਨ ਚਲਾਉਣ ਡੈ ਪਿਆ ਵਾਂ। ਵੇਖਿਆ ਘਰ ਦੀ ਦੇ ਮਗਰ ਲੱਗ ਗਿਆ ਨਾ, ਅਜੇ ਆਈ ਨੂੰ ਦਿਨ ਕਿਹੜੇ ਹੋਏ ਆ, ਗੂੰਗੇ ਤੋਤੇ ਵੀ ਬੋਲਣ ਡੈ ਪਏ ਆ। ਤੈਨੂੰ ਪਤਾ ਘਰ ਬਾਰ ਕਿੱਦਾਂ ਬਣਾਇਆ ਵਾ? ਤੂੰ ਕਹਿਣ ਡਿਆ ਵੀ ਤੁਸੀਂ ਘਰੋਂ ਚਲ ਜਾਓ।
ਉਹ ਮੈਨੂੰ ਪਤਾ ਮੰਮੀ ਸਭ ਕੁਝ ਆ, ਤੀਜੇ ਦਿਨ ਰੱਫੜ ਪਾ ਲੈਂਦੇ ਘਰ ਦੀ।
ਕਾਹਦਾ ਰੱਪੜ ਵਾ? ਕੰਮ ਕਰ
ਰੋਟੀਆਂ ਦਾ ਚਾਰ ਤੁਸੀਂ ਬਣਾ ਲਿਆ ਕਰੋ। ਹਾਂ।
ਕਾਹਦਾ ਰੌਲਾ ਪਾਇਆ ਵਾ? ਬਾਹਰ ਤੱਕ ਜਾਣ ਡਈ ਆਵਾਜ਼।
ਤੇ ਜਾਂਦੀ ਰਵੇ, ਜੇ ਅੱਜ ਨਾ ਨਾ ਗਈ ਤੇ 6 ਮਹੀਨਿਆਂ ਨੂੰ ਜਿਆਦੀ ਜਾਣੀ ਆ।
ਇਹਦੀ ਗੱਲ ਸੁਣੀ ਜੇ ਕੀ ਕਹਿਣ ਡਿਆ ਵਾ?
ਥੋੜਾ ਲੱਗੇ ਡੈਡੀ ਰੋਟੀ ਤੋਂ ਰਫਾ ਪਵਾਈ ਜਾਂਦੇ ਘਰ ਬਣਾਉਣ ਲੱਗੇ ਬਣਾਉਂਦੇ ਸੀ।
ਉਹ ਤਾਂ ਬਣਾਉਂਦੇ ਤੇ ਉਹਨੂੰ ਹੁਣ ਵੇਖਣ ਨੂੰ ਥੋੜਾ ਲਿਆਂਦਾ ਵਾ। ਉਹਨੂੰ ਤੂੰ ਕਹਿ ਤਾਂ ਸਹੀ ਵੀ ਇੱਕ ਦੋ ਪਰੌਂਠੀਆਂ ਲਾ ਤਾਂ ਸਹੀ ਉੱਠ ਕੇ।
ਚੱਲ ਚਾਰ ਦਿਨ ਕੱਢਦੇ ਸਹੀ, ਆਉਂਦੇ ਉਹਨੂੰ ਕਹਿਣ ਲੱਗ ਪਏ।
ਗੱਲ ਇਹ ਕਰ ਵੀ ਮੈਂ ਮਾਂ ਪਿਓ ਵੱਲ ਨੀਗਾ, ਮੈਂ ਘਰ ਦੀ ਵੱਲ ਵਾਂ। ਤੇ ਮੈਨੂੰ ਕਹਿੰਦਾ ਵੀ ਜੇ ਕਿਸੇ ਨੂੰ ਤਕਲੀਫ ਆ ਨਾ, ਘਰ ਛੱਡ ਕੇ ਚਲ ਜੇ। ਇਹਦਾ ਮਤਲਬ ਇਹ ਆ ਵੀ 5 ਕਿੱਲੇ ਤੇਰੀ ਘਰ ਦੀ ਲਿਆਈ ਪੇਕਿਆਂ ਤੋਂ, 4 ਮੈਨੂੰ ਆਏ, ਤੁਹਾਡੇ ਪਿਓ ਪੁੱਤਾਂ ਕੋ 2 ਆ ਨਾ, ਫਿਰ ਤੁਸੀਂ ਦੋਵੇਂ ਜਾਣੇ ਚਲ ਜਾਓ।
ਉਹ 6 ਤੇ 6 ਮੇਰੇ ਨਾਂ ਹੀ ਆ ਹੁਣ, ਮੈਂ ਨਹੀਂ ਜਾਣਾ ਕਿਤੇ ਵੀ।
ਤੇਰੇ ਨਾਂ ਵਾ। ਉਹ ਤਾਂ ਗਲਤੀ ਹੋ ਗਈ ਤੇਰੇ ਪਿਓ ਕੋ ਜਿਹੜੇ ਤੇਰੇ ਨਾਂ ਕਰਵਾਤੇ।
ਰਮਨ,
ਜੇ ਸਾਨੂੰ ਪਤਾ ਹੁੰਦਾ ਨਾ ਵੀ ਤੂੰ ਵੀ ਅੱਜ ਜ਼ਬਾਨਾਂ ਚਲਾਉਣੀਆਂ, ਕਦੀ ਵੀ ਨਹੀਂ ਤੇਰੇ ਨਾਂ ਹੋਣ ਦੇਣੀ ਪੈਲੀ ਮੈਂ।
ਤੇ ਅੱਗੇ ਵੀ ਰੋਟੀ ਬਣਾਉਂਦੇ ਸੀ ਨਾ, ਤੇ ਹੁਣ ਬਣਾ ਲਓ।
ਮੇਰੇ ਕੋ ਨਹੀਂ ਬਣਦੀ, ਮੈਂ ਠੇਕਾ ਨਹੀਂ ਲਿਆ।
ਉਹ ਚੁੱਪ ਕਰੋ, ਬਾਹਰ ਰੌਲਾ ਸੁਣਨਗੇ ਲੋਕ ਤੇ ਕੀ ਕਹਿਣਗੇ?
ਤੁਸੀਂ ਬਣਾ ਲਓ ਰੋਟੀ। ਕਹਿੰਦੇ ਰਹਿਣ ਜੋ ਕਹਿੰਦੇ ਲੋਕ, ਲੋਕਾਂ ਨੂੰ ਪਤਾ ਨਹੀਂ ਲੱਗਣਾ। ਕਿੰਨਾ ਕੁ ਚਿਰ ਚੁੱਪ ਕਰਕੇ ਮੈਂ ਸਹਿੰਦੀ ਰਵਾਂ ਇਹਦੀਆਂ ਗੱਲਾਂ।
ਕਰਾ ਲਓ ਚੁੱਪ ਹੁਣ ਇਹਨਾਂ ਨੂੰ।
ਤੇ ਮੇਰੀ ਗੱਲ ਸੁਣਿਓ, ਆਜੋ, ਲੜਨ ਦਾ ਕੋਈ ਫਾਇਦਾ ਨਹੀਂ ਇਹਨਾਂ ਨਾਲ।
ਵੇਖਿਆ, ਉਹਦੇ ਤੇ ਜ਼ਬਾਨ ਏਦਾਂ ਚੱਲਦੀ ਆ, ਉਹਦੀ ਜ਼ਬਾਨ ਤੇ ਏਦਾਂ ਚੱਲਦੀ ਆ, ਕਿਤੇ ਮੈਨੂੰ ਸੱਸ ਸਮਝਦੀ ਨੀ ਗੀ। ਆਂਦੀ ਵੀ ਤੇਰੇ ਕੋਲ ਕੰਮ ਕਰਵਾਇਆ ਕਰਨਾ ਤੇ ਮੈਂ ਨੀ ਜੇ ਕੰਮ ਕਰਨਾ। ਰੋਟੀਆਂ ਦੋ ਤੁਹਾਡੀਆਂ ਲਾਇਆ ਕਰੂੰਗੀ ਤਾਂ ਆਪਣੀਆਂ ਲਾਇਆ ਕਰੂੰਗੀ। ਖਾਣੀਆਂ ਤੇ ਖਾਣ ਪਕਾ ਕੇ, ਨਹੀਂ ਖਾਣੀ ਤਾਂ ਨਾ ਖਾਣ।
ਤੇ ਰਮਨ, ਏਦਾਂ ਰੌਲਾ ਪਾਵਾਂਗੇ ਤੇ ਕੋਈ ਹੱਲ ਹੋ ਜਾਊਗਾ?
ਹੱਲ ਕੀ ਹੋਣਾ ਵਾ? ਗਲਤੀ ਤਾਂ ਸਾਡੇ ਕੋਲ ਇਹ ਹੋ ਗਈ ਜਿਹੜੀ ਪੈਲੀ ਇਹਦੇ ਨਾਲ ਵਾਤੀ, ਦਬਕੇ ਤਾਂ ਹੀ ਮਾਰਦਾ ਵਾ। ਜੇ ਸਾਰਾ ਕੁਝ ਤੁਹਾਡੇ ਹੱਥ ਪੱਲੇ ਹੁੰਦਾ ਨਾ, ਇਹ ਵੀ ਤਰਲੇ ਸਾਡੇ ਕੱਢਦਾ ਫਿਰਦਾ।
ਮੈਂ ਤੈਨੂੰ ਉਦੋਂ ਕਿਹਾ ਕਿ ਨਹੀਂ? ਤੂੰ ਕਹਿੰਦੀ ਨਹੀਂ ਨਹੀਂ ਲਾ ਦੋਗਾ ਅੱਧੀ। ਹੁਣ ਚੰਗੀ ਰਹੀ ਆ?
ਹਾਏ ਹਾਏ, ਉਦੋਂ ਤਾਂ ਨਖੱਤਾ ਕੁੰਦਾ ਨਹੀਂ ਹੁੰਦਾ, ਹੁਣ ਤੇ ਇਹਦੇ ਵਿੱਚ ਜ਼ਬਾਨ ਬੜੀ ਚੱਲਣ ਡੈ ਪਈ ਆ। ਜਿੱਦਾਂ ਉਹ ਕਹਿੰਦੀ ਆ ਓਦਾਂ ਮੰਨੀ ਜਾਂਦਾ ਵਾ। ਇਹ ਉਹਨੇ ਨਹੀਂ ਜਾਣਾ, ਹੋਰ ਜਿਹਨੂੰ ਤਕਲੀਫ ਆ ਉਹ ਚੱਲ ਜੇ। ਮੈਂ ਕਿਹਾ ਵੀ ਮੈਂ ਕਿਉਂ ਜਾਵਾਂ? ਘਰ ਬਾਹਰ ਇਸੇ ਕੰਮ ਨੂੰ ਬਣਾਇਆ, ਤੇਰਾ ਕਰਕੇ ਨਖੱਤਿਆ ਬਣਾਇਆ ਵੀ ਪੁੱਤ ਵਾਂ, ਤੇ ਕੱਲ ਨੂੰ ਘਰੋਂ ਕੱਢੇਗਾ ਸਾਨੂੰ ਤੂੰ।
ਤੂੰ ਵੀ ਕਰਦੀ ਹੁੰਦੀ ਸੀ ਮੇਰਾ ਦਲਜੀਤ ਮੇਰਾ ਦਲਜੀਤ, ਹੁਣ ਚੰਗੀ ਰਹੀ ਆ?
ਮੈਨੂੰ ਕੀ ਪਤਾ ਸੀ ਵੀ ਆਹ ਦਿਨ ਵੇਖਣੇ ਪੈਣੇ ਆ। ਉਹ ਗੂੰਗੀ ਜੀ ਪਹਿਲਾਂ ਚੁੱਪ ਕੀਤੀ ਰਹੀ ਆ, ਹੁਣ ਉਹਨੂੰ ਮਗਰ ਲਾ ਲਿਆ ਵਾ।
ਤੇ ਉਹਨੇ ਲਾਉਣਾ ਸੀ।
ਮੇਰਾ ਤਾਂ ਇਰਾਦਾ ਤਾਂ ਮਾਂ ਪਿਓ ਸੱਦੀਏ ਤੂੰ ਉਹਨਾਂ ਨੂੰ ਸਾਰੀ ਗੱਲ ਦੱਸੀਏ ਵੀ ਕੰਮ ਤੇ ਕਰਨਾ ਪੈਣਾ, ਰੋਟੀ ਬੁਰਕੀ ਖਾਣੀ ਪੈਣੀ ਆ।
ਉਹਨਾਂ ਨੂੰ ਨਾ ਸੱਦ, ਆਪਣੀ ਭੈਣ ਨੂੰ ਸੱਦ ਜਿਹਨੇ ਫਸਾਇਆ ਵਾ ਤੈਨੂੰ।
ਹਾਏ ਹਾਏ, ਕਦੋਂ ਦੀ ਮੱਥਾ ਮਾਰਨ ਡਈ, ਮੇਰੀ ਭੈਣ ਦਾ ਹੀ ਸ਼ਲੋਕ ਗੋਈ ਜਾਣ ਡਿਆ, ਭੈਣ ਨੂੰ ਸੱਦ, ਭੈਣ ਨੂੰ ਸੱਦ, ਸੱਦ ਲੂੰਗੀ ਭੈਣ ਨੂੰ ਵੀ।
ਸੁਣ ਲਿਆ ਤੁਸੀਂ ਮੰਮੀ ਦੀਆਂ ਗੱਲਾਂ, ਕੀ ਗੱਲਾਂ ਕਰਦੇ ਆ? ਤੁਸੀਂ ਮੈਨੂੰ ਕਹਿੰਦੇ ਸੀ ਨਾ ਤੂੰ ਗਲਤ ਵਾ, ਆਪਣੇ ਹੱਕ ਲਈ ਤੁਸੀਂ ਕਿਹਾ, ਕਿੱਦਾਂ ਬੋਲਣ ਡੇ ਸੀ।
ਉਹ ਮੈਨੂੰ ਤੇ ਹੁਣ ਪਤਾ ਲੱਗਾ ਇਹਨਾਂ ਦਾ, ਏਦਾਂ ਵੀ ਕਰਦੇ।
ਕੋਈ ਕਹਿੰਦਾ ਭਲਾ ਆਪਣੇ ਪੁੱਤ ਨੂੰ ਕਿ ਘਰੋਂ ਚੱਲ ਜਾ ਤੂੰ?
ਜੇ ਤੈਨੂੰ ਕਹਿਣਗੇ ਨਾ ਘਰੋਂ ਨਿਕਲਣ ਨੂੰ, ਇਹੋ ਜਾਣਗੇ, ਤੂੰ ਨਹੀਂ ਜਾਵੇਂਗੀ ਕਿਤੇ ਵੀ।
ਹੁਣ ਸਭ ਕੁਝ ਮੇਰੇ ਨਾਂ ਹੀ ਆ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਸਮਝਾਇਆ ਸੀ, ਉਦਾਂ ਮੈਂ ਪਿਆਰ ਨਾਲ ਰੋਟੀ ਪਾਣੀ ਬਣਾ ਦੇਣਾ ਸੀ। ਜਦੋਂ ਮੰਮੀ ਏਦਾਂ ਕਰਨ ਲੱਗ ਪਏ ਤੇ ਫਿਰ ਮੈਂ ਵੀ ਕਰਨਾ ਸੀ।
ਇਹ ਸ਼ੁਰੂ ਤੋਂ ਨਾ ਮੈਨੂੰ ਇਹੋ ਕੁਝ ਸਿਖਾਉਂਦੇ ਰਹੇ ਆ, ਹੁਣ ਤੂੰ ਨਹੀਂ ਘਰੋਂ ਜਾਏਂਗੀ, ਇਹੋ ਨਿਕਲਣਗੇ।
ਉਹ ਤੇ ਪਹਿਲੇ ਦਿਨ ਤੋਂ ਹੀ ਮੇਰੇ ਨਾਲ ਏਦਾਂ ਕਰਨ ਲੱਗ ਪਏ। ਪਿਆਰ ਨਾਲ ਰਹਿੰਦੇ ਤੇ ਮੈਂ ਵੀ ਪਿਆਰ ਨਾਲ ਰਹਿੰਦੀ।
ਉਹੀ ਤੇ ਮੈਂ ਡੈਡੀ ਨੂੰ ਕਹਿਣ ਡਿਆ ਕਿ 4 ਦਿਨ ਰਹਿਣ ਦਿੰਦੇ ਉਹਨੂੰ ਬੈਠੀ ਨੂੰ, ਰੋਟੀ ਬਣਾ ਲਓ, ਰੋਟੀ ਬਣਾ ਲਓ, ਇੱਕੋ ਹੀ ਗੱਲ ਬਸ, ਰੋਟੀ ਬਣਾ ਲਓ।
ਚਲੋ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਹੁਣ ਮੈਂ ਵੇਖਦੀ ਆ ਨਾ ਮੰਮੀ ਕਿੱਦਾਂ ਕੱਢਦੇ ਆ, ਇਹਨਾਂ ਨੂੰ ਹੀ ਕੱਢੂੰਗੀ। ਇਹ ਤੇ ਚੱਲ ਮੇਰੇ ਵੱਲ ਦੀ ਆ, ਮੇਰੇ ਵੱਲ ਦੀ ਗੱਲ ਕੀਤੀ ਇਹਨਾਂ ਨੇ। ਉਹ ਤਾਂ ਮੈਨੂੰ ਪਤਾ ਸੀ ਇਹਨਾਂ ਨੇ ਮੇਰੇ ਵੱਲ ਦੀ ਗੱਲ ਕਰਨੀ ਆ।
ਆ ਵੇਖ ਲਾ, ਅਜੇ ਕੱਲ ਵਿਆਹ ਹੋਇਆ ਈ ਓ ਤੇ ਲੈ ਕੇ ਚੀਜ਼ਾਂ ਤਾਂ ਅੰਦਰ ਤੁਰਿਆ ਜਾਣ ਡਿਆ ਵਾ। ਉਹਨੂੰ ਇੰਨੀ ਗੱਲ ਨੀ ਕਹੀ ਵੀ ਰੋਟੀ ਪਾਣੀ ਬਣਾਉਣਾ ਪੈਣਾ ਵਾ। ਅੰਦਰ ਮਹਾਰਾਣੀ ਨੂੰ ਲਿਆ ਲਿਆ ਖਵਾਲਣ ਡਿਆ ਵਾ। ਕੋਈ ਗੱਲ ਨੀ, ਖਵਾਲ ਖਵਾਲ, ਇਹ ਨਾ ਤੇਰੇ ਗਾੜੀ ਆਉਣੀਆਂ ਵਾ, ਵੇਖੀ ਭੂਏ ਤੇ ਡਿਆ ਨਾ ਚੜਾਉਣ। ਮੈਂ ਵੀ ਨੀ ਕਿਸੇ ਗੱਲ ਚ ਆਉਣਾ, ਫੇਰ ਆਪੇ ਸੰਭਲੇਗਾ ਸਾਰੇ ਕੰਮ। ਇਹਦੇ ਪਿਓ ਨੂੰ ਦੱਸਣੀ ਆ ਵੀ ਆਹ ਕਰਤੂਤਾਂ ਡੈ ਪਿਆ ਜੇ ਵੀ ਕਰਨ। ਪਹਿਲਾਂ ਹੋਰ ਹੀ ਤੇ ਹੁਣ ਵੇਖ, ਪਤਾ ਨੀ ਵੀ ਉਹਨੇ ਕਿਹੜੀ ਫੂਕ ਮਾਰੀ ਕੰਨ ਦੇ ਵਿੱਚ, ਓਦਾਂ ਦਾ ਹੀ ਹੋ ਗਿਆ ਨਖੱਤਾ ਇਹ ਵੀ।
ਠੀਕ ਆ ਠੀਕ ਆ, ਮੈਨੂੰ ਲੱਗਦਾ ਆ ਗਈ ਰੋਟੀ ਲੈ ਕੇ। ਮੈਂ ਫੇਰ ਕਰੂੰਗੀ ਤੁਹਾਨੂੰ ਫੋਨ। ਚਲੋ ਠੀਕ ਆ, ਓਕੇ।
ਸੰਦੀਪ, ਆ ਲਓ ਰੋਟੀ ਤੇ ਲਿਆ ਕੇ ਆਓ ਪਾ ਕੇ। ਮੈਂ ਤੂੰ ਇਹ ਵੀ ਖਾ, ਮੈਂ ਵੀ ਖਾ ਲੈਣਾ।
ਬਹਿ ਜਾਓ ਇੱਥੇ। ਤੁਹਾਨੂੰ ਮੈਂ ਮਨਾ ਕੀਤਾ ਸੀ ਨਾ ਕਿ ਨਾ ਲੈ ਕੇ ਆਇਓ।
ਉਹ ਕੋਈ ਗੱਲ ਨਹੀਂ, ਲਿਆ ਤੂੰ।
ਮੈਂ ਆਪੇ ਬਣਾ ਹੀ ਲੈਣੀ ਸੀ, ਨਾਲੇ ਮੰਮੀ ਹੁਣੀ ਖਾ ਲੈਂਦੇ, ਨਾਲੇ ਤੁਸੀਂ ਖਾ ਲੈਂਦੇ।
ਉਹ ਨਹੀਂ ਨਹੀਂ, ਉਹਨਾਂ ਨੂੰ ਨਹੀਂ ਦੇਣੀ ਰੋਟੀ, ਠੀਕ ਆ? ਸੌ ਸੌ ਗੱਲਾਂ ਕਰਦੇ ਤੈਨੂੰ।
ਚਲੋ ਕੋਈ ਗੱਲ ਨਹੀਂ, ਵਾਧਾ ਘਾਟਾ ਹੋ ਹੀ ਜਾਂਦਾ ਘਰ ਵਿੱਚ।
ਉਹ ਨਹੀਂ ਨਹੀਂ, ਤੂੰ ਆਪਣੇ ਲਈ ਪਾ ਕੇ ਲਿਆ, ਉਹ ਬੈਠੇ ਬਾਹਰ ਰਹਿਣ ਦੇ ਬੈਠੇ ਉਹਨਾਂ ਨੂੰ।
ਚਲੋ ਠੀਕ ਆ, ਫਿਰ ਮੈਂ ਪਾ ਕੇ ਲੈ ਕੇ ਆਉਣੀ ਆ।
ਜਾਓ ਜਾਓ, ਦੇ ਉਹਨਾਂ ਨੂੰ ਰੋਟੀ ਪਾ ਕੇ, ਸੌ ਸੌ ਗੱਲਾਂ ਕਰਦੇ ਆ।
ਇਹ ਕੀ ਬਣ ਡਿਆ?
ਬਹਿ ਜਾਓ।
ਹਾਂ ਵੇਖ ਲਓ ਕੰਮ, ਬਹੁਤ ਦੱਸਦੀ ਸਾਰੀ ਗੱਲ।
ਦੱਸਣਾ ਕੀ ਆ, ਤੂੰ ਤਾਂ ਕਹਿਣ ਡਈ ਉਹਨੂੰ ਰੋਟੀ ਪਕਾਉਣੀ ਨਹੀਂ ਆਉਂਦੀ ਤੇ ਉਹ ਲਈ ਤੇ ਜਾਣ ਡਈ ਆ।
ਰੋਟੀ ਪਕਾਉਣੀ ਨਹੀਂ ਆਉਂਦੀ ਜਾਂਦੀ, ਜਿਹੜਾ ਤੁਹਾਡਾ ਮੁੰਡਾ ਵਾ ਨਾ ਉਹਦੇ ਹੱਥਾਂ ਤੇ ਚੜ ਗਿਆ ਵਾ।
ਹਾਂ, ਕੀ ਕਹਿੰਦਾ?
ਮੁੰਡਾ ਤੁਹਾਡਾ ਲਿਆਇਆ ਵਾ ਬਾਹਰੋਂ, ਮੈਨੂੰ ਨਹੀਂ ਪਤਾ ਵੀ ਰੋਟੀ ਲਿਆਇਆ ਵਾ ਕਿ ਕੀ ਖਾਣ ਨੂੰ ਲਿਆਇਆ ਵਾ। ਚੁੱਪ ਕਰਕੇ ਅੰਦਰ ਲੰਘ ਗਿਆ ਵਾ, ਉਹਨੂੰ ਬਾਹਰ ਘਲਾਇਆ ਵਾ ਭਾਂਡੇ ਲੈਣ, ਤੇ ਉਹ ਵੇਖ ਲਓ ਭਾਂਡੇ ਲੈ ਕੇ ਚਲ ਗਈ ਅੰਦਰ। ਇਹਨਾਂ ਤੇ ਦੋਵਾਂ ਜੀਆਂ ਬਾਹਰੋਂ ਲਿਆ ਕੇ ਖਾ ਲਈਆਂ, ਤੇ ਅਸੀਂ ਕੀ ਕਰਨਾ ਵਾ?
ਮੇਰੀ ਗੱਲ ਸੁਣ, ਜਦੋਂ ਇੱਥੋਂ ਦੀ ਲੈ ਕੇ ਲੰਘਿਆ ਸੀ ਤੂੰ ਆਵਾਜ਼ ਤੇ ਮਾਰਦੀ ਉਹਨੂੰ।
ਮੇਰੀ ਨੀ ਉਹ ਸੁਣਦਾ ਤੇ ਮੈਂ ਨੀ ਗਾ ਉਹਨੂੰ ਕਹਿਣਾ। ਉਹਦੀ ਵੀ ਜ਼ਬਾਨ ਇੰਨੀ ਲੰਮੀ ਹੋਈ ਆ ਹੁਣ, ਉਹਨੂੰ ਵੀ ਦੀਨ ਦੁਨੀਆ ਦਾ ਪਤਾ ਹੋਣ ਲੱਗਣ ਡਿਆ ਵਿਆਹ ਤੋਂ ਬਾਅਦ।
ਤੂੰ ਉਹਨੂੰ ਆਵਾਜ਼ ਮਾਰ ਕੇ ਉਹਨੂੰ ਕਹਿੰਦੀ ਵੀ ਇੱਕ ਮਿੰਟ ਦਲਜੀਤ ਗੱਲ ਸੁਣ, ਇੱਥੇ ਰੱਖ ਕੇ ਵੇਂਦੀ ਤੇ ਸਹੀ ਵੀ ਲਿਆਇਆ ਕੀ ਆ।
ਮੈਂ ਤਾਂ ਨਹੀਂ ਆਵਾਜ਼ ਮਾਰਨੀ, ਹੁਣ ਤੁਸੀਂ ਸਮਝਾ ਕੇ ਵੇਖ ਲਓ। ਪਤਾ ਨਹੀਂ ਵੀ ਕਿੱਦਾਂ ਦੀ ਆ, ਕੀ ਕੰਨ ਭਰੇ ਆ, ਮੇਰੇ ਤੇ ਬਿਲਕੁਲ ਖਿਲਾਫ ਹੋ ਗਿਆ ਵਾ। ਤੁਹਾਨੂੰ ਦੱਸਿਆ ਤਾਂ ਹੈਗਾ ਸੀ ਵੀ ਉਦਣ ਵੀ ਆਂਦਾ ਸੀ ਜੇ ਕਿਸੇ ਨੂੰ ਤਕਲੀਫ ਆ ਤਾਂ ਉਹ ਘਰੋਂ ਚਲ ਜੇ। ਮਰ ਗਏ ਘਰ ਬਣਾਉਂਦੇ ਨਖੱਤਿਆ, ਤੇਰਾ ਕਰਕੇ ਅਸੀਂ ਜ਼ਮੀਨਾਂ ਲੈਣ ਡਏ ਆ ਇੰਨੀਆਂ ਅੰਤਰੀਆਂ ਹੇਰਾ ਫੇਰੀਆਂ ਮਾਰ ਮਾਰ ਕੇ। ਤੂੰ ਮਾਂ ਪਿਓ ਨੂੰ ਆਹ ਗੱਲ ਕਹਿਣ ਡਿਆ ਵਾ ਵੀ ਘਰੋਂ ਚਲ ਜਾਓ। ਉਹ ਜੇ ਕੱਲ ਆਈ ਆ ਉਹ ਮਾਲਕ ਬਣ ਗਈ, ਅਸੀਂ ਕੋਈ ਹੋ ਗਏ।
ਮੇਰਾ ਇਰਾਦਾ ਮੈਂ ਪੁੱਛਾਂ ਨਾ ਇਹਨੂੰ ਵੀ ਕੀ ਲਿਆ ਕੇ ਖਵਾਲਣ ਡਿਆ ਅੰਦਰ।
ਨਹੀਂ ਰਹਿਣ ਦੋ, ਹੁਣ ਨਾ ਪੁੱਛਿਓ, ਬਾਅਦ ਚ ਪੁੱਛਿਓ ਜਦੋਂ ਬਾਹਰ ਨਿਕਲੂਗਾ ਨਾ।
ਉੱਦਾਂ ਰਮਨ ਵੇਖ ਲਾ, ਅਸੀਂ ਇਹਦੇ ਕਰਕੇ ਲਵਲੀ ਹੁਣਾਂ ਨਾਲ ਕਿੱਦਾਂ ਡੇ ਵੀ ਉਹਦੀ ਪੈਲੀ ਲੈ ਲਾਂਗੇ, ਅਸੀਂ ਆਹ ਕਰ ਲਾਂਗੇ, ਸਾਰੀਆਂ ਸਾਡੇ ਗਾੜੀ ਆ ਗਈਆਂ ਕਿ ਨਹੀਂ?
ਮੈਂ ਇੱਕ ਗੱਲ ਤੁਹਾਨੂੰ ਦੱਸਾਂ, ਮਾਪੇ ਇੱਕ ਮਾਪੇ ਨਹੀਂ ਹੁੰਦੇ, ਪੁੱਤ ਕਪੁੱਤ ਹੋ ਜਾਂਦੇ ਆ। ਵੇਖ ਲਓ ਅੱਖਾਂ ਸਾਹਮਣੇ ਹੋ ਗਿਆ ਨਾ, ਇਹਦਾ ਕਰਕੇ ਜਾਇਦਾਦ ਬਣਾਉਣ ਡਏ ਹਾਂ ਤੇ ਸਾਰਾ ਕੁਝ ਕਰਨ ਡਏ ਹਾਂ, ਮਿੰਟ ਦੇ ਵਿੱਚ ਅੱਖਾਂ ਫੇਰ ਗਿਆ ਵਾ। ਮਾਂ ਪਿਓ ਨੂੰ ਪੁੱਛਿਆ ਨਹੀਂ, ਤੂੰ ਇੰਨਾ ਹੀ ਕਹਿ ਵੀ ਮੰਮੀ ਮੈਂ ਖਾਣ ਨੂੰ ਲਿਆਂਦਾ ਵਾ, ਆਹ ਲਓ ਕੁਛ ਤੁਸੀਂ ਖਾ ਲਓ ਤੇ ਕੁਛ ਸੰਦੀਪ ਨੂੰ ਦੇ ਦਿਓ। ਸਾਡਾ ਤਾਂ ਵਜੂਦ ਖਤਮ ਹੀ ਕਰਤਾ ਨਾ ਫਿਰ ਇੱਕ ਹਿਸਾਬ ਦਾ।
ਉਹ ਲੈ ਆਈ ਆਪਣੇ ਦੋਵਾਂ ਜੀਆਂ ਵਾਸਤੇ ਲੈ ਆਇਆ ਸੀ ਤੇ ਫਿਰ ਤੈਨੂੰ ਕਿੱਦਾਂ ਕਹਿ ਦਿੰਦਾ?
ਤੇ ਜੇ ਇਹੋ ਕੰਮ ਕਰਨੇ ਆ ਫਿਰ ਵੱਖ ਕਰਕੇ ਉਹ ਮਾਰਦੇ ਆ ਤੁਰਿਆ ਫਿਰੇ।
ਉਹ ਆਪਣੀ ਪਕਾਉਣ ਖਾਣ ਤੇ ਅਸੀਂ ਆਪਣੀ ਕਰਦੇ ਆ।
ਤੇ ਪੈਲੀ ਵੀ ਜਿਹੜੀ ਆ ਅਜੇ ਵਸੀਅਤ ਕੀਤੀ ਤੁਸੀਂ, ਕਿਹੜੀ ਸਾਰੀ ਨਾ ਕਰਤੀ ਆ?
ਨਹੀਂ ਰਮਨ, ਪੈਲੀ ਉਹਦੇ ਨਾਲ ਹੋ ਗਈ ਹੈ।
ਹੱਥ ਤੇ ਆਪਣੇ ਵਢਾਲੇ ਆ, ਹੁਣ ਕਰ ਵੀ ਕੀ ਸਕਦੇ ਆ। ਚੱਲ ਕੋਈ ਨੀ, ਜਿਹੜਾ ਪੈਸਾ ਧੇਲਾ ਨਾ ਉਹਦੇ ਵਿੱਚੋਂ ਕੋਈ ਨਾ ਖਰਚਿਓ, ਝੋਨੇ ਦੇ ਪੈਸੇ ਆਉਂਦੇ ਤਾਂ ਆਪਣੇ ਨਾਲ ਜਮ੍ਹਾਂ ਕਰਵਾਇਓ।
ਚੱਲ ਇਦਾਂ ਕਰ ਲੈਨੇ ਆ।
ਖਰਚੇ ਤਾਂ ਸਾਰੇ ਇਹਨਾਂ ਦੇ ਆ, ਜੇ ਕੋਈ ਚੀਜ਼ ਬਣਾਉਣੀ ਤੇ ਇਹਨਾਂ ਕਰਕੇ ਬਣਾਉਣੀ ਆ। ਜੇ ਇਹਨਾਂ ਨੂੰ ਯਾਦ ਨਹੀਂ ਵੀ ਸਾਡਾ ਮਾਂ ਪਿਓ ਸਾਡਾ ਕਰਕੇ ਰੁਲਣ ਡਿਆ ਵਾ, ਤੇ ਅਸੀਂ ਕੀ ਕਰਨ ਨੂੰ ਬਣਾਉਣੀ ਆ?
ਰਮਨ ਮੈਨੂੰ ਤੇ ਇਹ ਆਉਣ ਡਿਆ ਵਾ, ਪੈਲੀ ਅਸੀਂ ਕਰਾਤੀ ਉਹਦੇ ਨਾਂ, ਜੇ ਭਲਕੇ ਕਿਸੇ ਨੂੰ ਵੇਚ ਵੱਟ ਜਾਊਗਾ ਤੇ ਕੀ ਕਰਨਾ?
ਵੇਚ ਵੱਟ ਜਾਊਗਾ ਤਾਂ ਗਾੜੀ ਜੀਆ ਜੰਤ ਵੀ ਹੋਣੀ ਆ, ਆਪੇ ਮੰਗਤੇ ਬਣੇ ਫਿਰਨਗੇ, ਸਾਡੇ ਵੱਸ ਦੀ ਕਿਹੜੀ ਗੱਲ ਆ।
ਨਹੀਂ, ਇੱਥੋਂ ਜਾ ਕੇ ਸਹੁਰੇ ਬਹਿ ਜੂ,
ਤੇ ਬਹਿ ਜਾ ਫਿਰ, ਕੋਈ ਗੱਲ ਨਹੀਂ। ਮੈਂ ਇੱਕ ਗੱਲ ਸੋਚਣ ਡਈ ਹਾਂ ਵੀ ਅਸੀਂ ਸਾਰਾ ਕੁਝ ਲਵਲੀ ਹੁਣਾਂ ਕੋ ਖੋ ਖੋ ਕੇ ਨਾ ਇਹਦੇ ਜੋਗਾ ਬਣਾਉਣ ਡਏ ਹਾਂ ਵੀ ਚੱਲ ਨਾ ਇਹਦਾ ਕੁਝ ਬਣ ਜਾਊਗਾ। ਜਿੱਦਾਂ ਦੇ ਇਹਦੇ ਕੰਮ ਵਾ ਨਾ, ਉਹਨਾਂ ਨੇ ਇਹ ਤੋਂ ਤਾਂ ਹੋ ਜਾਣਾ ਵਾ, ਇਹਨੇ ਥੱਲੇ ਹੋ ਜਾਣਾ ਵਾ। ਮੁੜ ਕੇ ਇਹਨੇ ਪਛਤਾਉਣਾ ਦਿਨਾਂ ਨੂੰ, ਉਹ ਵੇਲਾ ਮੁੜ ਕੇ ਹੱਥ ਨਹੀਂ ਆਉਣਾ। ਇਹੋ ਜਿਹੇ ਹੱਥਾਂ ਨੂੰ ਦੰਦੀਆਂ ਵੱਢ ਦਿੰਦੇ ਆ, ਫਿਰ ਅਸੀਂ ਵੀ ਕਿੰਨਾ ਕੁ ਸਾਥ ਦੇਣਾ ਇਹਦਾ।
ਉਹ ਚੱਲ ਰਮਨ, ਛੱਡ ਇਹਨਾਂ ਗੱਲਾਂ ਨੂੰ, ਬਣਾ ਚੌਲ ਤੇ ਮੈਂ ਹਵੇਲੀ ਹੋ ਗਿਆ।
ਚੰਗਾ, ਮੈਂ ਬਣਾਉਂਦੀ ਚੌਲ। ਵੇਖ ਲਾ, ਇੱਕ ਵਰਾ ਨਹੀਂ ਨਿਕਲ ਕੇ ਬਾਹਰ ਵੇਖਿਆ, ਬੂਹਾ ਮਾਰ ਲਿਆ ਵਾ ਤੇ ਉਹਦੇ ਵਾਸਤੇ ਲੈ ਆਇਆ ਵਾ। ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਏਦਾਂ ਖਵਾ ਲੈਣਾ? ਜੇ ਏਦਾਂ ਬਾਹਰੋਂ ਹੀ ਰੋਟੀਆਂ ਆਈਆਂ ਨਾ ਤਾਂ ਘਰ ਦਾ ਕੁਝ ਨਹੀਂ ਬਣਦਾ। ਵੇਖੀ, ਘਰ ਦਾ ਮੂੰਹ ਦੂਜੇ ਬੰਨੇ ਨਾ ਲੱਗੂ ਨਾ ਤੇ ਮੈਨੂੰ ਵੀ ਆਪਣੀ ਮਾਂ ਨਾ ਆਖੀ। ਵਾਹ ਸੰਦੀਪ, ਦਲਜੀਤ ਨਾ ਮੇਰੇ ਕਹੇ ਤੋਂ ਬਿਨਾਂ ਕਿਤੇ ਜਾਂਦਾ ਨਹੀਂ ਹੁੰਦਾ। ਪਤਾ ਨਹੀਂ ਵੀ ਕਿੱਦਾਂ ਤੂੰ ਉਹਨੂੰ ਮਗਰ ਲਾ ਲਿਆ ਵਾ। ਹੁਣ ਮੈਨੂੰ ਪੁੱਛਦਾ ਨਹੀਂਗਾ ਉਹ। ਆਹ ਕੰਮ ਕਰਨੇ ਛੱਡ ਦੇ। ਜੇ ਏਦਾਂ ਹੀ ਰੋਟੀ ਪਾਣੀ ਬਾਹਰੋਂ ਆਉਂਦਾ ਰਿਹਾ ਨਾ, ਤੂੰ ਜਿਹੜੇ ਤੇਰੇ 5 ਕਿੱਲੇ ਉਹ ਤੇ ਵੇਚਣੇ ਹੀ ਵੇਚਣੇ ਆ, ਨਾਲ ਸਾਡੇ ਵੀ ਵਕਾ ਦੇਣੇ ਆ।
ਮੰਮੀ ਜੀ, ਤੁਸੀਂ ਤੇ ਆਪ ਹੀ ਕਿਹਾ ਸੀ ਨਾ, ਤੂੰ ਆਪਣਾ ਕਰ ਲਿਆ ਕਰ, ਮੈਂ ਆਪਣਾ ਕਰ ਲਿਆ ਕਰੂੰ। ਹੁਣ ਕਰੀ ਜਾਓ ਫਿਰ ਤੁਸੀਂ ਆਪਣਾ।
ਆਹੋ, ਮੈਂ ਏਦਾਂ ਕਰਨ ਨੂੰ ਨਹੀਂ ਕਿਹਾ ਵੀ ਸ਼ਹਿਰੋਂ ਮੰਗਾ ਮੰਗਾ ਕੇ ਖਾ, ਐਸੇ ਰਸੋਈ 'ਚ ਬਣਾਉਣ ਨੂੰ ਕਿਹਾ ਸੀ ਵੀ ਇੱਥੇ ਜੋ ਮਰਜ਼ੀ ਬਣਾ ਤੇ ਖਾ।
ਜਦੋਂ ਮੰਮੀ ਜੀ ਮੈਨੂੰ ਬਣਾਉਣਾ ਹੀ ਨਹੀਂ ਆਉਂਦਾ ਕੁਝ ਵੀ, ਫਿਰ ਮੈਂ ਕਿੱਦਾਂ ਬਣਾ ਲਾਂ?
ਤੇ ਮਾਂ ਪਿਓ ਨੇ ਹੀ ਜਿਨ੍ਹਾਂ ਨੇ ਵਿਆਹ ਕਰਕੇ ਤੋਰਤਾ, ਜੇ ਬਣਾਉਣਾ ਨਹੀਂ ਹੁੰਦਾ ਤੇ।
ਮੇਰੇ ਮੇਰੇ ਮਾਪਿਓ ਬਾਰੇ ਨਹੀਂ ਕੁਝ ਵੀ ਕਹਿਣਾ ਤੁਸੀਂ, ਸੁਣ ਗਿਆ ਨਾ?
ਮੈਂ ਉਹਨਾਂ ਨੂੰ ਸੱਦਣਾ ਵਾ, ਤੂੰ ਨਹੀਂ ਕਹਿਣਾ ਨਹੀਂ।
ਸੱਦ ਲਓ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਸੱਦੋ।
ਉਹੋ ਜਿਹੇ ਢੀਠ ਉਹ ਵਾ। ਫੋਨ ਤੇ ਮੈਂ ਕੀਤਾ ਵਾ, ਉਹਨਾਂ ਨੂੰ ਵੀ ਪਤਾ ਵਾ ਵੀ ਸਾਡੀ ਧੀ ਨੂੰ ਕਿਤੇ ਹੱਥ ਹਿਲਾਉਣਾ ਨਹੀਂ ਆਉਂਦਾ, ਤਾਂ ਹੀ ਨਹੀਂ ਆਏ ਹੁਣੇ ਵੀ ਬੇਇੱਜ਼ਤੀ ਤੇ ਸਾਡੀ ਹੋਣੀ ਆ।
ਮੰਮੀ ਜੀ, ਤੁਸੀਂ ਕਹਿੰਦੇ ਸੀ ਨਾ ਤੈਨੂੰ ਘਰੋਂ ਕੱਢਣਾ, ਹਜੇ ਤਾਂ ਕੁਝ ਤੁਸੀਂ ਵੇਖਿਆ ਨਹੀਂ ਆ, ਗਾਂਹ ਗਾਂਹ ਵੇਖਿਓ ਕੀ ਬਣਦਾ।
ਮੈਂ ਤੇ ਇਹਨੂੰ ਨਾ ਭੋਲੀ ਸਮਝਿਆ ਸੀ, ਇਹ ਤੇ ਕਿਤੇ ਵੱਧ ਤੇਜ਼ ਵਾ। ਇਹਦਾ ਹੱਲ ਏਦਾਂ ਨਹੀਂ ਨਿਕਲਣਾ, ਇਹਦਾ ਨਾ ਹੱਲ ਕੁਛ ਸੋਚਣਾ ਪੈਣਾ ਵਾ, ਕਿਉਂਕਿ ਜੇ ਸਿੱਧੀ ਉਂਗਲ ਨਾਲ ਘਿਓ ਨਾ ਨਾ ਨਿਕਲੇ, ਟੇਢੀ ਕਰਨੀ ਪੈਂਦੀ ਆ। ਕੋਈ ਗੱਲ ਨਹੀਂ, ਗਾੜੀ ਵੀ ਮੈਂ ਰਮਨ ਆ, ਤੈਨੂੰ ਗਾੜੀ ਗਾੜੀ ਨਾ ਨਾ ਲਾਇਆ, ਤੂੰ ਮੈਨੂੰ ਕੀ ਜਾਣੇਗੀ।